ਲੱਟੂ ਲਿਆ ਇਹਦਾ ਲੱਟੂ ਲੱਟੂ ਇਹਦਾ ਲੱਟੂਆਂ ਦਾ ਟੱਪਾ ਦਿਓ ਮੇਰਾ ਬੱਸ ਠੀਕ ਹੈ ਤੁਸੀਂ ਜੀ ਕਹਿਣਾ ਚਾਹੋਗੇ ਤੁਸੀਂ ਹੋ ਜਾਓ ਮarre ਜੀ ਕਹਿਣਾ ਚਾਹੋਗੇ ਜੀ ਪਹਿਲਾਂ ਪਹਿਲਾਂ ਲੱਡੂਆਂ ਦਾ ਟੱਪਾ ਦੇ ਕਿੱਥੇ ਹੈ ਹੈ ਜਿਹਾ ਦਿਓ ਵਾਪਸ ਦਿਓ ਤੁਸੀਂ ਕਹਿਣਾ ਚਾਹੋਗੇ ਜੀ ਹੈ ਅਗਰ ਕੀ ਕਹਿਣਾ ਚਾਹੋਗੇ ਤੁਹਾਡਾ ਕੀ ਪ੍ਰੋਗਰਾਮ ਸੀ ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ ਹਾਂ ਐਮਐਲ ਸਾਹਿਬ ਨੂੰ ਅਰੈਸਟ ਕਰ ਕਿਉਂ ਕੋਈ ਨਹੀਂ ਕੋਈ ਅਰੈਸਟ ਕਰ ਰਿਹਾ ਕੋਈ ਤੁਸੇ ਸਰ ਕਾਰਗੱਟੇ ਬਿਠਾ ਕੇ ਲੈ ਜਾ ਰਹੇ ਹੋ ਕੀ ਕਾਰਨ ਹੈ ਇਹਨਾਂ ਦੀ ਹੈਗੀ ਦੀ ਇਹਨਾਂ ਦੀ ਆਪਣੀ ਗੱਡੀਆਂ ਨਹੀਂ ਨਹੀਂ ਆਪ ਕਹਿੰਦਾ ਕੀ ਕਹਿਣਾ ਚਾਹੁੰਦਾ ਮੇਰੇ ਕੋਈ ਗੱਡੀ ਨਹੀਂ ਹੈਗੀ ਹੈ ਮੇਰੀ ਕੋਈ ਗੱਡੀ ਨਹੀਂ ਹੈਗੀ ਤੂੰ ਬੈਠੋ ਜੀ ਬੈਠ ਨਹੀਂ ਨਹੀਂ ਮੈਂ ਆਪਣੀ ਗੱਡੀ ਮੈਂ ਆਪਣੀ ਗੱਡੀ ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ ਮੈਂ 26 ਕਰੋੜ ਰੁਪਿਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦੀয়াল ਸਿੰਘ ਦੀ ਅੱਜ ਸਦਰਾਂ ਪੂਰੀਆਂ ਹੋ ਗਈਆਂ ਫਤਿਹ ਮੈਂ ਕੰਪਲੀਟਰ ਬਾਈਟ ਅਗਰ ਕੋਈ ਯਾਰ ਲੋਕਾਂ ਨੂੰ

ਉੱਥੇ ਉੱਥੋਂ ਰੇ ਲਿਆਏ ਤੁਸੀਂ ਇੱਥੋਂ ਉੱਥੇ ਚੱਲ ਜਿਓ ਹੈ ਤੁਸੀਂ ਆਓ ਜੀ ਗੱਲ ਖਤਮ ਹੋ ਗਈ ਇੱਥੇ ਇੱਧਰ ਆ ਰਹੇ ਹੋ ਅਸੀਂ ਖੜਾ ਪੁਲਿਸ ਤੁਸੀਂ ਗਲਤ ਗੱਲ ਕਰ ਰਹੇ ਹੋ ਅਸੀਂ ਗਲਤ ਗੱਲ ਕਰ ਰਹੇ ਹੋ ਪਲੀਜ਼ ਤੁਸੀਂ ਗਲਤ ਪੂਰੀ ਗੱਲ ਬਹਿ ਕੇ ਮੇਰੇ ਮੱਥੀ ਕਰ ਰਹੇ ਹੋ ਗੱਲ ਕਰ ਰਹੇ ਹੋ ਸਾਈਡ ਤੇ ਕੋਈ ਟ੍ਰੈਫਿਕ ਚੱਲਦੀ ਆ ਐ ਨਹੀਂ 10 ਕਿਲੋਮੀਟਰ ਦੂਰ ਹੈ ਹੈ ਇਸ ਤਰ੍ਹਾਂ ਦੇ ਗੱਲ ਤਾਂ ਹੋਣਾ ਮਾਲੀ ਗੱਲ ਹੋ ਰਹੀ ਹੈ ਉੱਥੋਂ ਤੁਸੀਂ ਕਿਹਾ ਰੇ ਜੋ ਇੱਥੋਂ ਉੱਥੋਂ ਚੱਲ ਜਓ ਤੁਸੀਂ ਹਾਟੋ ਪਿੱਛੇ ਮੈਂ ਪਰਿਆਵਕਲ ਕਰ ਲੈਣਾ ਹਾਂ ਹਾਂ ਗਲਤੀ ਕਰ ਰਹੇ ਹੋ ਉਹ ਗਲਤਾ ਕਰਨੀ ਆ ਹਾਂਜੀ ਸਰ ਇਹ ਡੈਮੋਕ੍ਰੇਸੀ ਹੈ ਤੁਸੀਂ ਖਤਮ ਹੀ ਕਰ ਚੱਲੇ ਆ ਤੇ ਮੈਂ ਦਾ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ ਤੇ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ ਲਈ ਜਾਣ ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਖਾਣਾ ਚਾਹੁੰਦੇ ਸੀ ਲਖਾਇਆ ਹਰਦੀਾਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ ਮੈਂ ਸੰਤਸਾ ਜੇ ਅੱਜ ਹਰਦੀਾਲ ਸਿੰਘ ਨੇ ਕੀਤਾ ਸੀ 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ ਅੱਜ ਤੁਸੀਂ ਦੇਖੋ ਕਿ ਉਹ ਪਿੰਡ-ਪਿੰਡ 'ਚ ਜਿਹੜਾ ਹੈਗਾ ਉਹ ਬੀਐਮਐਲ ਤੋਂ ਪਾਣੀ ਜਾ ਰਿਹਾ ਹੈਗਾ 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕਨਾਲ ਲੈ ਕੇ ਆਇਆ ਇਲਾਕੇ ਦੇ ਪਿੰਡ-ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਗਿਆ 9 ਪੁਲ ਬਣਵਾਏ ਹਰਦੀਾਲ ਸਿੰਘ ਨੇ ਜਿਦੇ ਵਿੱਚ ਇਹ ਵੀ ਪੁਲ ਸੀਗਾ ਅੱਜ ਉਹ ਬਣਦੇ-ਬਣਦੇ ਅੱਜ ਕੰਪਲੀਟ ਹੋਏ ਹੈਗੇ ਆ ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ ਇੱਕ ਮੇਰਾ ਨਵਾੜ ਚੋਂ ਉਸ ਟਾਈਮ ਦਾ ਪਾਇਆ ਸਰਦਾਰ ਕੰਬੋ ਸਰਦਾਰ ਕੰਬੋ ਸਰਦਾਰ ਸੱਤਾਧਾਰੀ ਪਾਰਟੀ ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਹ ਰੋ ਉਦਘਾਟਨ ਅੱਜ ਕੰਬੋ ਸਰਦਾਰ ਕਰਨ ਆ ਗਏ ਜਿਹੜੀ ਸੱਤਾਧਾਰੀ ਪਾਰਟੀ ਹੋਏ ਕਿ ਮੈਂ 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 ਕੋਈ ਉਦਘਾਟਨ ਨਹੀਂ ਕਰ ਰਿਹਾ ਆ ਮੈਂ ਤਾਂ ਇੱਥੇ ਖੁਸ਼ੀ ਜਾਰ ਕਰਾਂ ਸੀ ਲੱਡੂ ਵੰਡਣਾ ਸੀ ਬਾਬਾ ਠੀਕ ਹੈ ਜਿੰਦਾਬਾਦ ਜਿੰਦਾਬਾਦ ਇੱਕ ਕੀਦਾ ਇਹ ਇੱਕ ਮੰਜ਼ੀਦ ਦਾ ਮੰਜ਼ੀਦ ਦਾ ਮੰਜ਼ੀਦ